ਉੱਤੋਂ ਵੀ ਜਿੱਦਾਂ ਥੋੜ੍ਹਾ ਥੋੜ੍ਹਾ ਤੁਸੀਂ ਪੱਗ ਵਿੱਚ ਪਿੰਚ ਕਰਦੇ ਹੋ, ਉਸ ਤਰ੍ਹਾਂ ਵੀ ਕਰ ਸਕਦੇ ਹੋ। ਇਸ ਨਾਲ ਸ਼ੇਪ ਹੋਰ ਬਾਹਰ ਨੂੰ ਆਊਗੀ ਤੇ ਚੌੜਾ ਹੋਊਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਮਦਮੀ ਟਕਸਾਲ ਦਾ ਗੋਲ ਦਮਾਲਾ ਬੰਨ੍ਹ ਕੇ ਦਿਖਾਵਾਂਗੇ। ਪਹਿਲੇ ਆਪਾਂ ਸਿੰਪਲੀ ਉੱਤੇ ਜੋੜਾ ਕਰ ਲੈਣਾ ਵਾ। ਫਿਰ ਆਪਾਂ ਕੰਘਾ ਸਾਹਿਬ ਲਾ ਲਾਂਗੇ। ਇਹ ਪਰਨੇ ਦੀ ਲੈਂਥ ਹੈਗੀ ਆ, ਫੁੱਲ ਵੈਲ ਕੱਪੜਾ ਇਹਦਾ ਤੇ ਕੁਝ 7 ਕੁ ਮੀਟਰ ਦੀ ਲੈਂਥ ਹੈਗੀ ਇਹਦੀ। ਪਹਿਲੇ ਆਪਾਂ ਬੰਨ੍ਹਣਾ ਸ਼ੁਰੂ ਕਰਾਂਗੇ ਕੰਨਾਂ ਦੇ ਉੱਤੋਂ, ਫਿਰ ਆਪਾਂ ਦੂਜਾ ਲੜ ਲਾਵਾਂਗੇ ਕੰਨਾਂ ਦੇ ਥੱਲਿਓਂ। ਸਿੰਪਲੀ ਜਿੱਦਾਂ ਆਪਾਂ ਬੇਸ ਬੰਨ੍ਹਦੇ ਆ, ਬਸ ਕੰਨਾਂ ਦੇ ਉੱਤੋਂ ਲਿਆਉਣਾ ਵਾ ਇਹਨੂੰ। ਇੱਕ ਲੜ ਆਪਾਂ ਲਾ ਲਿਆ ਕੰਨਾਂ ਦੇ ਉੱਤੋਂ, ਫਿਰ ਆਪਾਂ ਹੁਣ ਦੂਜਾ ਲੜ ਥੋੜ੍ਹਾ ਥੱਲੇ ਲਿਆਉਣਾ ਤੇ ਹਾਫ ਕੰਨ ਦੇ ਉੱਤੇ ਲਾਣਾ। ਜਿੰਨੇ ਕੁ ਵੱਟ ਤੁਹਾਡੇ ਕੋਲ ਉਂਗਲੀਆਂ ਨਾਲ ਬਣ ਸਕਦੇ ਆ, ਉਹ ਤੁਸੀਂ ਬਣਾ ਸਕਦੇ ਹੋ। ਪਹਿਲੇ ਲੜ ਵਿੱਚ ਵੈਸੇ ਤੇ ਜ਼ਿਆਦਾ ਲੜ ਦਿਸਣੇ ਨਹੀਂ ਹੁੰਦੇ, ਪਰ ਪਹਿਲੇ ਲੜ ਦੀ ਜ਼ਿਆਦਾਤਰ ਸ਼ੇਪ ਬਣਦੀ ਹੈ ਸਭ ਤੋਂ ਵਧੀਆ। ਦੂਜੇ ਕੰਨ ਦੇ ਉੱਤੋਂ ਵੀ ਇੱਦਾਂ ਹੀ। ਫਿਰ ਆਪਾਂ ਜਿਸ ਤਰ੍ਹਾਂ ਫ੍ਰੀ ਸਟਾਈਲ ਪੱਗ ਵਿੱਚ ਲੜ ਬਣਦੇ ਨੇ, ਉਸ ਤਰ੍ਹਾਂ ਹੀ ਆਪਾਂ ਦੋ ਉਂਗਲਾਂ ਨਾਲ ਲੜ ਬਣਾ ਲੈਣੇ ਆ। ਥੋੜ੍ਹੀ ਪਹਿਲੇ ਲੜ ਦੇ ਲਾਗੇ ਲਾ ਲੈਣੀ ਆ, ਪਹਿਲੇ ਲੜ ਦੇ ਲਾਗੇ ਲਾ ਲੈਣਾ ਦੂਜਾ ਲੜ। ਪਹਿਲੇ ਤੇ ਦੂਜੇ ਲੜ ਦੇ ਵਿੱਚ, ਮਤਲਬ ਜਿੱਦਾਂ ਵੀ ਤੁਸੀਂ ਸਾਰੇ ਪਰਨੇ ਵਿੱਚ ਲੜ ਲਾਉਂਦੇ ਹੋ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਗੈਪ ਹੋਣਾ ਚਾਹੀਦਾ ਵਾ, ਕਿਉਂਕਿ ਸ਼ੇਪ ਇਸ ਤਰ੍ਹਾਂ ਹੀ ਬਣਦੀ ਹੈ। ਜੇ ਤੁਸੀਂ ਜ਼ਿਆਦਾ ਗੈਪ ਛੱਡੋਗੇ ਫਿਰ ਸ਼ੇਪ ਚੰਗੀ ਨਹੀਂ ਬਣੇਗੀ। ਮੈਂ ਪਰਨੇ ਨੂੰ ਗਿੱਲਾ ਨਹੀਂ ਕੀਤਾ ਤੇ ਜੇ ਤੁਸੀਂ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ। ਜੇ ਆਪਾਂ ਪਰਨੇ ਜਾਂ ਪੱਗ ਨੂੰ ਗਿੱਲਾ ਨਹੀਂ ਕਰਦੇ ਤੇ ਵੱਟ ਜ਼ਿਆਦਾ ਬਣਦੇ ਨੇ।
ਜਿੱਥੇ ਤੁਹਾਨੂੰ ਲੱਗਦਾ ਵਾ ਕਿ ਮੈਂ ਇਸ ਤੋਂ ਉੱਤੇ ਪਰਨਾ ਨਹੀਂ ਲੈ ਕੇ ਜਾਣਾ ਜਾਂ ਤੁਸੀਂ ਲੜ ਜ਼ਿਆਦਾ ਲਗਾ ਲਏ ਨੇ, ਉਸ ਤੋਂ ਬਾਅਦ ਜਿਹੜਾ ਆ ਬਚਿਆ ਹੋਇਆ ਹੈਗਾ ਵਾ, ਇਸ ਨੂੰ ਆਪਾਂ ਇਸ ਤਰ੍ਹਾਂ ਕਰਕੇ ਥੱਲੇ ਨੂੰ ਕਰਕੇ ਤੇ ਦੂਸਰੇ ਲੜ ਵਿੱਚ ਲਗਾ ਲਵਾਂਗੇ। ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਵੱਟ ਬਣਾਉਣਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਥੋੜ੍ਹਾ ਜਿਹਾ ਬਚਿਆ ਹੋਇਆ ਵਾ, ਇਸ ਨੂੰ ਵੀ ਆਪਾਂ ਇਸ ਦੇ ਉੱਤੇ ਹੀ ਲੜ ਲਗਾ ਕੇ ਕਵਰ ਕਰ ਲਵਾਂਗੇ। ਇੱਕ ਗੱਲ ਹੋਰ ਹੈਗੀ ਹੈ ਕਿ ਜੇ ਤੁਸੀਂ ਪਰਨੇ ਨੂੰ ਟਾਈਟ ਟਾਈਟ ਬੰਨ੍ਹਦੇ ਹੋ ਤਾਂ ਪਰਨਾ ਥੋੜ੍ਹਾ ਜਿਹਾ ਛੋਟਾ ਹੋ ਜਾਏਗਾ। ਹੁਣ ਜਿੱਦਾਂ ਇਸ ਤੋਂ ਉੱਤੇ ਮੈਂ ਪਰਨਾ ਨਹੀਂ ਲੈ ਕੇ ਜਾਣਾ ਤੇ ਹੁਣ ਮੈਂ ਇਸ ਦੇ ਉੱਤੇ ਹੀ ਲੜ ਲਗਾਉਣੇ ਸ਼ੁਰੂ ਕਰ ਦੇਵਾਂਗਾ ਤਾਂ ਜੋ ਸ਼ੇਪ ਉੱਤੋਂ ਚੌੜੀ ਆਵੇ। ਥੱਲੋਂ ਜਿਹੜੀ ਸ਼ੇਪ ਮੈਨੂੰ ਨਹੀਂ ਚੌੜੀ ਚਾਹੀਦੀ, ਉਹ ਆਪਾਂ ਪਹਿਲੇ ਹੀ ਠੀਕ ਕਰ ਲਈ ਹੋਈ ਆ। ਉੱਤੋਂ ਵੀ ਜਿੱਦਾਂ ਥੋੜ੍ਹਾ ਥੋੜ੍ਹਾ ਤੁਸੀਂ ਪੱਗ ਵਿੱਚ ਪਿੰਚ ਕਰਦੇ ਹੋ, ਉਸ ਤਰ੍ਹਾਂ ਵੀ ਕਰ ਸਕਦੇ ਹੋ। ਇਸ ਨਾਲ ਸ਼ੇਪ ਹੋਰ ਬਾਹਰ ਨੂੰ ਆਊਗੀ ਤੇ ਚੌੜਾ ਹੋਊਗਾ।
ਹੁਣ ਪਰਨਾ ਬੰਨ੍ਹ ਕੇ ਆਪਾਂ ਇਹਨੂੰ ਸੈੱਟ ਕਰ ਲਵਾਂਗੇ। ਸਾਡਾ ਪਰਨਾ ਬੱਝ ਕੇ ਰੈਡੀ ਆ। ਉੱਤੋਂ ਵੀ ਜਿਹੜਾ ਤੁਹਾਨੂੰ ਲੱਗਦਾ ਵਾ ਕਿ ਸ਼ੇਪ ਥੋੜ੍ਹੀ ਜਿਹੀ ਬਾਹਰ ਨੂੰ ਆ ਰਹੀ ਆ, ਤਾਂ ਤੁਸੀਂ ਸਿਲਾਈ ਦਾ ਯੂਜ਼ ਕਰਕੇ ਉਸ ਨੂੰ ਅੰਦਰ ਕਰ ਸਕਦੇ ਹੋ। ਸਾਡਾ ਪਰਨਾ ਬੱਝ ਕੇ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਵੀਡੀਓਜ਼ ਆਪਾਂ ਤੁਹਾਡੇ ਲਈ ਲਿਆਂਦੇ ਰਵਾਂਗੇ ਤੇ ਉਹ ਦੇਖਣ ਲਈ ਸਬਸਕ੍ਰਾਈਬ ਕਰ ਲਵੋ। ਚੰਗਾ ਫਿਰ।